ਮਾੜੇ ਮਾਹੌਲ ਹੀ ਉਦੋਂ, ਮਾਹੌਲ ਬੜੇ ਮਾੜੇ ਚੱਲਦੇ ਸੀ। ਉਹਨਾਂ ਟਾਈਮਾਂ ਦੇ ਵਿੱਚ ਮੇਰੇ ਡੈਡੀ, ਮੇਰੇ ਚਾਚੇ ਤਾਏ ਮਾਤਾ ਜੀ ਦੇ ਜਗਰਾਤੇ ਕਰਦੇ ਹੁੰਦੇ ਸੀ। ਸਿੰਘਾਂ ਦਾ ਸ਼ਿਕਾਰ ਹੋ ਗਏ। ਤੇ ਉਹਨਾਂ ਤਿੰਨ ਜੀ ਪੂਰੇ ਹੋ ਗਏ, ਇੱਕ ਮੇਰਾ ਭਰਾ, ਇੱਕ ਮੇਰੀ ਮੰਮੀ, ਇੱਕ ਮੇਰਾ ਡੈਡੀ। ਉਹਨਾਂ ਮੌ- ਮੌਲਾਂ ਦੇ ਵਿੱਚ ਅਸੀਂ ਬਚੇ ਦੋ ਭਰਾ। ਸਾਹਿਬ ਬਹਾਦਰ ਜੀ, ਮੇਰੀ ਮਦਦ ਇਸ ਤਰ੍ਹਾਂ ਦੀ ਹੋ ਜੇ, ਮੈਂ ਦੋਵੇਂ ਹੱਥ ਜੋੜ ਕੇ ਸਾਹਿਬ ਬਹਾਦਰ ਜੀ, ਮੈਂ ਤੁਹਾਨੂੰ ਵੀ ਕਹਿਣਾ, ਸਾਰੀ ਸੰਗਤ ਨੂੰ ਕਹਿਣਾ, ਇਹੋ ਜੀ ਮੇਰੀ ਮਦਦ ਹੋ ਜੇ ਗਰੀਬ ਦੀ ਵੀ ਜਿਹੜਾ ਮੇਰਾ ਦੋ ਮਰਲੇ ਥਾਂ ਨਾ ਬੈਠ ਤੇ ਤੇ ਕਿਸੇ ਨੇ ਵੀ ਨਹੀਂ ਰਹਿਣਾ। ਜ- ਅਹ ਜਦੋਂ ਮਹਾਰਾਜ ਦੇ ਘਰੋਂ ਸੱਦਾ ਆ ਗਿਆ, ਉਦੋਂ ਜੀ ਜਾਣਾ ਪੈਣਾ।
ਹੱਥ ਵਿਖਾ ਦਿਓ ਆਪਣਾ। ਜੀ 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 ਜਾਣਾ।
ਇਹ ਮਦਦ ਮੇਰੀ ਇਹੋ ਜੀ ਹੋ ਜੇ ਵੀ ਜਿਹੜਾ ਦੋ ਮਰਲੇ ਥਾਂ ਨਾ, ਉੱਥੇ ਮੈਨੂੰ ਰਾਹ ਨਹੀਂ ਹੈਗਾ ਕਿਸੇ ਪਾਸੇ ਵੀ ਸੜਕ ਦੇ ਉੱਤੇ ਚੜ੍ਹਨ ਵਾਸਤੇ। ਮਦਦ ਮੇਰੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ ਵੀ ਉੱਥੋਂ ਮੈਨੂੰ ਕਿਤੇ ਰੋਡ ਤੇ ਮੇਰੀ ਕੋਠਾ ਪੈ ਜੇ, ਸੋਹਣਾ ਲੈਂਟਰ ਲੂੰਟਰ ਪੈ ਜੇ, ਤੇ ਮੈਂ ਸਹਾਇਤਾ ਜੇ ਮੈਂ ਰੋਡ ਤੇ ਆ ਜਾ ਤੇ ਸੋਚ ਦੇ ਵਿੱਚ ਪੈ ਜਾ।
ਸਹਾਇਤਾ।
ਇਹ ਗੁਜ਼ਾਰਾ ਜੀ ਇਸ ਤਰ੍ਹਾਂ ਚੱਲਦਾ ਵਾ। ਮੈਂ ਪੜ੍ਹਿਆ ਲਿਖਿਆ ਵੀ ਨਹੀਂ, ਮੈਂ ਅਨਪੜ੍ਹ ਹਾਂ। ਤੇ ਮੈਨੂੰ ਪੋਲੀਏ ਹੋਣ ਕਾਰਨ ਆ ਇੱਕ ਪਾਸੇ ਵਾਲੀ ਮੇਰੀ ਬਾਂਹ ਪੋਲੀਆ ਕੇ ਸੁੱਕ ਗਈ, ਇੱਧਰਲੀ ਇੱਕ ਪਾਸੇ ਵਾਲੀ ਮੇਰੀ ਲੱਤ ਆ, ਲੱਤ ਨੂੰ ਪੋਲੀਆ, ਪੈਰ 'ਚ ਵਿੰਗ ਆ, ਤੇ ਮੈਂ ਨਾਗਣੀ ਬਰਛੇ ਨਾਲ ਤੁਰਦਾ, ਸਾਈਕਲ ਤੇ ਤੁਰਿਆ ਫਿਰਦਾ। ਤੇ ਮੈਨੂੰ ਮਹਾਰਾਜ ਨੇ ਇੰਨਾ ਕੁ ਗੁਣ ਦਿੱਤਾ, ਗੁਰੂ ਅਰਜਨ ਦੇਵ ਮਹਾਰਾਜ ਨੇ, ਜਿਹਦੀ ਅੱਜ ਮੱਸਿਆ ਮਨਾਉਂਦੇ ਆ। ਇਹ ਵੱਡੇ ਭਾਈ ਗੁਰੂ ਸਾਹਿਬ ਬਹਾਦਰ ਜੀ, ਇਹ ਬਾਣਾ ਜੀ ਇਸ ਕਰਕੇ ਸਾਡੇ ਜਿਹੜੇ ਛੇ ਸੌ ਸਰਪੰਚ ਸੀ ਕੋਟ ਬੁੱਢੇ ਵਾਲੇ, ਕਿਤੇ ਜਗਰਾਤੇ ਤੇ ਤਗੜੇ ਭਗਤ ਹੀ ਮੇਰੇ ਮੰਮੀ ਡੈਡੀ ਪੂਰੇ ਹੋਣ ਖਾਤਰ ਵੀ ਵੱਡੇ ਭਗਤ ਹੀ ਕਿਤੇ ਉਹਨਾਂ ਸੱਦ ਲਿਆ ਜਗਰਾਤੇ ਤੇ।
ਜੀ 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 ਜੀ
ਪਾਇਆ ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਪਾ ਲਿਆ। ਪਾਇਆ ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਪਾ ਲਿਆ।
ਪੱਟੀ ਹਲਕੇ ਦੇ ਪਿੰਡ ਕੋਟ ਬੁੱਢਾ ਵਿਖੇ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਇੱਕ ਅੰਗਹੀਣ ਬਜ਼ੁਰਗ ਕਹਿ ਸਕਦੇ ਆ, ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਆ ਅਤੇ ਉਹ ਕੀਰਤਨ ਕਰਦੇ ਨੇ। ਉਹਨਾਂ ਨੂੰ ਹੁਣ ਅ, ਜਿਹੜੇ ਸਮਾਗਮ ਨੇ, ਜਿਹੜੇ ਅ, ਸ਼੍ਰੀ ਦਰਬਾਰ ਸਾਹਿਬ ਜਾਂ ਹੋਰ ਥਾਵਾਂ ਤੇ ਸਮਾਗਮ ਹੁੰਦੇ ਨੇ, ਉੱਥੇ ਤਾਂ ਟਾਈਮ ਮਿਲਣਾ ਨਹੀਂ ਹੈ ਕਿਉਂਕਿ ਉੱਥੇ ਵੱਡੇ ਜਥਿਆਂ ਨੂੰ ਟਾਈਮ ਮਿਲਦਾ। ਸੋ ਕਿਵੇਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ ਪਿਤਾ ਤੇ ਪੁੱਤਰ ਸੜਕ ਦੇ ਉੱਪਰ ਬੈਠ ਕੇ, ਅੱਜ ਜਿਵੇਂ ਮੱਸਿਆ ਹੈ, ਇੱਥੇ ਬੈਠ ਕੇ ਅ, ਨੇੜੇ ਲੰਗਰ ਲੱਗਾ ਹੋਇਆ ਹੈ, ਇੱਥੇ ਬੈਠ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਕੋਈ ਮੱਥਾ ਟੇਕ ਜਾਂਦਾ ਦਸ ਰੁਪਏ, ਦਸ ਰੁਪਏ ਦਾ, ਵੀਹ ਰੁਪਏ ਦਾ, ਸੋ ਉਹਨਾਂ ਪੈਸਿਆਂ ਦੇ ਨਾਲ ਘਰੇ ਚਲੇ ਜਾਣਾ ਤੇ ਪਤਨੀ ਵੀ ਅੰਗਹੀਣ ਹੈ। ਸਾਰੀ ਗੱਲਬਾਤ ਵੀ ਕਰਦੇ ਆ। ਇਹ ਤੁਸੀਂ ਹੱਥ ਵੇਖ ਸਕਦੇ ਹੋ ਬਾਬਾ ਜੀ ਦਾ, ਜਿਹੜਾ ਕਿ ਅ, ਬਚਪਨ ਤੋਂ ਹੀ ਜਿਹੜਾ ਉਹ ਅ, ਜਿਹੜਾ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਉਹ ਅੰਗਹੀਨ ਨੇ, ਜਿਸ ਦੇ ਕਾਰਨ ਆਹ ਹਾਲਾਤ ਨੇ ਅੱਜ ਉਹਨਾਂ ਦੇ। ਤੇ ਅੱਜ ਸੜਕ ਤੇ ਬੈਠੇ ਸੀਗੇ, ਜਿੱਥੇ ਅ, ਕੋਟ ਬੁੱਢੇ ਨੂੰ ਪੱਟੀ ਤੋਂ ਆਪਾਂ ਜਦੋਂ ਜਾਂਦੇ ਆ ਤਾਂ ਜਿੱਥੋਂ ਕੋਟ ਬੁੱਢੇ ਨੂੰ ਮੁੜੀਦਾ ਭੌਵਾਲ ਨਗਰ ਪੈ ਜਾਂਦਾ ਹੈ।
ਨਗਰ ਭੌਵਾਲ।
ਸੋ ਆਹ ਹਾਲਾਤ ਨੇ ਉਹਨਾਂ ਦੇ। ਆਪਾਂ ਬਾਕੀ ਗੱਲਬਾਤ ਕਰਦੇ ਆ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਉਂ ਰੋਡ ਤੇ ਬੈਠੇ ਹੋ ਹਾਰਮੋਨੀਅਮ ਲੈ ਕੇ, ਢੋਲਕੀ ਲੈ ਕੇ, ਨਾਲ ਤੁਹਾਡਾ ਬੱਚ- ਅ, ਬੇਟਾ ਹੈ? ਇਹ ਜ਼ਰੂਰ ਦੱਸਿਓ, ਇਹ ਕੀ ਮਜਬੂਰੀ ਕੀ ਪੈ ਗਈ?
ਮਜਬੂਰੀ ਸਾਹਿਬ ਬਹਾਦਰ ਜੀ ਇਹ ਪੈ ਗਈ ਵੀ ਮੇਰੇ ਜਿਹੜੇ ਪਿਤਾ ਸੀ,
ਜੀ।
ਮੇਰੇ ਡੈਡੀ, ਮੇਰੇ ਚਾਚੇ ਤਾਏ, ਮਾੜੇ ਮਾਹੌਲ ਹੀ ਉਦੋਂ, ਮਾਹੌਲ ਬੜੇ ਮਾੜੇ ਚੱਲਦੇ ਸੀ।
ਜੀ। ਜੀ ਜੀ।
ਉਹਨਾਂ ਟਾਈਮਾਂ ਦੇ ਵਿੱਚ ਮੇਰੇ ਡੈਡੀ, ਮੇਰੇ ਚਾਚੇ ਤਾਏ ਮਾਤਾ ਜੀ ਦੇ ਜਗਰਾਤੇ ਕਰਦੇ ਹੁੰਦੇ ਸੀ।
ਅੱਛਾ ਜੀ, ਮਾਤਾ ਜੀ।
ਮਾਤਾ ਜੀ ਦੇ।
ਅੱਛਾ ਜੀ।
ਹਾਂ, ਮਨ ਮੰਨੀ ਪਰਮੰਨੀ ਪਾਰਟੀ ਸੀ ਕੋਟ ਬੁੱਢੇ ਦੀ, ਤੇ ਉਦੋਂ ਮੈਂ ਛੋਟਾ ਆ ਨਾ, ਆਪਦੇ ਮੁੰਡੇ ਨਾਲ ਉਹ ਵੀ ਛੋਟਾ ਆ। ਉਹਨਾਂ ਟਾਈਮਾਂ ਦੇ ਵਿੱਚ ਉਹ ਜਗਰਾਤੇ ਕਰਦੇ ਹੁੰਦੇ ਤੇ ਉਹਨਾਂ ਦੇ ਵੇਖ ਵੇਖ ਕੇ ਮੈਂ ਆਪਦੇ ਚਾਚੇ ਵੱਲੇ ਵੇਖ ਕੇ, ਵਾਜੇ ਮਾਸਟਰ ਵੱਲੇ ਵੇਖ ਕੇ ਐ ਸੁਰਾਂ ਨੱਪਣੀਆਂ, ਸਹਿਜੇ ਸਹਿਜੇ ਸੁਰਾਂ ਨੱਪਣੀਆਂ।
ਹਾਂਜੀ।
ਉਹਨੂੰ ਮਾਂ ਦਾ ਰਿਹਾ ਵੀ ਮੈਨੂੰ ਚਾਚਾ ਜੀ ਵਾਜਾ ਸਿਖਾਉਣਾ ਸਿਖਾ ਦੇ। ਉਹਨਾਂ ਨੇ ਮੈਨੂੰ ਵਾਜਾ ਵਜਾਉਣਾ ਨਹੀਂ ਸਿਖਾਇਆ ਤੇ ਮੈਂ ਆਪਦੇ ਚਾਚੇ ਲਈ ਦੇ ਘਰੇ ਚੱਲ ਜਾਣਾ, ਵਾਜਾ ਉਹਨੇ ਰਿਆਜ਼ ਕਰਿਆ ਕਰਨੀ, ਉਹਦੇ ਲਈ ਵੇਖ ਕੇ ਤੇ ਮੈਂ ਇਸ ਤਰ੍ਹਾਂ ਉਂਗਲਾਂ ਮਾਰਿਆ ਕਰਨੀਆਂ। ਤੇ ਮੇਰਾ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਰਪਾ ਕਰ ਦਿੱਤੀ, ਜਿਵੇਂ ਉਹਨਾਂ ਨੇ ਨਾ ਵੀ ਗੁਣ ਸਿਖਾਉਣਾ ਹੋਵੇ, ਗਾਂਹ ਮੈਨੂੰ ਪ੍ਰਸ਼ਾਦੇ ਦੇ ਵਿੱਚ ਪਾਉਣਾ ਹੋਵੇ।
ਜੀ।
ਉਹ ਉਹ ਮੁੜ ਕੇ ਮ- ਮਾੜੇ ਮਾਹੌਲਾਂ ਦੇ ਵਿੱਚ ਮੇਰੀ ਮੰਮੀ, ਡੈਡੀ, ਭਰਾ ਮੇਰਾ ਉਹ ਸਿੰਘਾਂ ਦਾ ਸ਼ਿਕਾਰ ਹੋ ਗਏ।
ਜੀ।
ਤੇ ਉਹਨਾਂ ਤਿੰਨ ਜੀ ਪੂਰੇ ਹੋ ਗਏ, ਇੱਕ ਮੇਰਾ ਭਰਾ, ਇੱਕ ਮੇਰੀ ਮੰਮੀ, ਇੱਕ ਮੇਰਾ ਡੈਡੀ। ਉਹਨਾਂ ਮੌ- ਮਾਹੌਲਾਂ ਦੇ ਵਿੱਚ ਅਸੀਂ ਬਚੇ ਦੋ ਭਰਾ, ਦੋ ਭਰਾ ਬਚੇ ਤੇ ਇੱਕ ਮੇਰਾ ਭਰਾ ਖੱਬੜ ਵਟਾਉਂਦਾ ਵਟਾਉਂਦਾ ਸ਼ੇਰ ਸੌ ਸਰਪੰਚ ਕੋਟ ਬੁੱਢੇ ਵਾਲਾ ਇਹਨਾਂ ਦੇ ਘਰੇ ਸੌਂ ਗਿਆ।
ਅੱਛਾ ਜੀ।
ਤੇ ਮੈਂ ਇੱਥੇ ਡਾਕਟਰ ਸੌ ਝਾਂਦਾ ਕੋਟ ਬੁੱਢਾ ਸਰਦਾਰ ਮਿਰਜੇ ਨਹੀਂ, ਉਹਨਾਂ ਨਾਲ ਡੈਡੀ ਮੇਰਾ ਸਿੱਧੀ ਸੀਰੀ, ਮੈਂ ਉਹਨਾਂ ਦੇ ਘਰੇ ਸੌਂ ਗਿਆ। ਤੇ ਲਟੇਰੇ ਮੇਰਾ ਮਾਂ ਪਿਓ ਮੰਮੀ ਡੈਡੀ ਤਾਂ ਠਾਂ ਕਰਕੇ ਤੇ ਉਹ ਨਿਕਲ ਗਏ, ਨਿਕਲ ਗਏ ਤੇ ਉਹਨਾਂ ਦੇ ਵਿੱਚੋਂ ਮੈਂ ਇਹ ਦੋ ਭਰਾ ਹੀ ਬਚੇ। ਤੇ ਜਿਹੜਾ ਮੇਰਾ ਵੱਡਾ ਭਰਾ ਸੀ ਛਿੰਦਾ ਛਿੰਦਾ, ਉਹ ਰਹਿੰਦਾ ਪਿਆ ਰਸੂਲਪੁਰ, ਮੁਖੇ ਸਰਪੰਚ ਨਹੀਂ ਰਸੂਲਪੁਰੀਏ। ਉਹਨੂੰ ਹੋ ਗਈ ਮੁੜ ਕੇ ਜ਼ਿਆਦਾ ਮਿੱਠਾ ਖਾ ਖਾ ਕੇ ਸ਼ੂਗਰ ਦੀ ਸ਼ਿਕਾਇਤ, ਉਹ ਸ਼ੂਗਰ ਲੈ ਕੇ ਬਹਿ ਗਈ, ਉਹ ਸ਼ੂਗਰ ਨਾਲ ਪੂਰਾ ਆ ਗਿਆ। ਉਹਦੇ ਤੋਂ ਮੈਂ ਬਚਿਆ ਨਾ ਸਵਾ ਲੱਖ ਹੀ ਉਹ ਭਰਾ ਤੋਂ।
ਅੱਛਾ ਜੀ, ਤਿੰਨ ਭਰਾ।
ਤੇ ਹਾਂ, ਤਿੰਨ ਭਰਾ ਹਾਂ ਤੇ ਸਵਾ ਲੱਖ ਭੈਣ ਸੀ। ਭੈਣ ਮੇਰੀ ਨੂੰ ਵੀ ਕਿਸੇ ਜਨਾਨੀ ਨੇ ਕੁਛ ਕਰ ਘੱਤਿਆ ਸੀ, ਉਹ ਵਿਚਾਰੀ ਸਾਡੀ ਸੰਭਾਲ ਤੋਂ ਪਹਿਲਾਂ ਹੀ ਮਹਾਰਾਜ ਨੂੰ ਪਿਆਰੀ ਹੋ ਗਈ।
ਘਰ ਫਿਰ ਕਿਸ ਤਰ੍ਹਾਂ ਗੁਜ਼ਾਰਾ ਕਰਦੇ, ਜ਼ਰੂਰ ਦੱਸਿਓ। ਇੱਥੋਂ ਹੀ ਫਿਰ ਗੁਜ਼ਾਰਾ ਕਰਦੇ?
ਇਹ ਘਰ ਦਾ ਜੀ,
ਇੱਥੇ ਅੱਜ ਮੱਸਿਆ, ਅੱਜ ਇੱਥੇ ਬੈਠੇ ਦਰੀ ਵਿਛਾ ਕੇ ਰੋਡ ਦੇ ਉੱਪਰ, ਇਹ ਜ਼ਰੂਰ ਦੱਸਿਓ।
ਹਾਂ ਹਾਂ ਹਾਂਜੀ, ਇਹ ਗੁਜ਼ਾਰਾ ਜੀ ਇਸ ਤਰ੍ਹਾਂ ਚੱਲਦਾ ਵਾ। ਮੈਂ ਪੜ੍ਹਿਆ ਲਿਖਿਆ ਵੀ ਨਹੀਂ, ਮੈਂ ਅਨਪੜ੍ਹ ਹਾਂ।
ਅੱਛਾ
ਤੇ ਮੈਨੂੰ ਪੋਲੀਏ ਹੋਣ ਕਾਰਨ ਆ ਇੱਕ ਪਾਸੇ ਵਾਲੀ ਮੇਰੀ ਬਾਂਹ ਪੋਲੀਆ ਕੇ ਸੁੱਕ ਗਈ, ਇੱਧਰਲੀ ਇੱਕ ਪਾਸੇ ਵਾਲੀ ਮੇਰੀ ਲੱਤ ਆ, ਲੱਤ ਨੂੰ ਪੋਲੀਆ, ਪੈਰ 'ਚ ਵਿੰਗ ਆ।
ਅੱਛਾ,
ਤੇ ਮੈਂ ਨਾਗਨੀ ਬਰਛੇ ਨਾਲ ਤੁਰਦਾ, ਸਾਈਕਲ ਤੇ ਤੁਰਿਆ ਫਿਰਦਾ। ਤੇ ਮੈਨੂੰ ਮਹਾਰਾਜ ਨੇ ਇੰਨਾ ਕੁ ਗੁਣ ਦਿੱਤਾ, ਗੁਰੂ ਅਰਜਨ ਦੇਵ ਮਹਾਰਾਜ ਨੇ, ਜਿਹਦੀ ਅੱਜ ਮੱਸਿਆ ਮਨਾਉਂਦੇ ਆ, ਮਹਾਰਾਜ ਨੇ ਗੁਣ ਦਿੱਤਾ, ਵਾਜਾ ਵਜਾਉਣਾ ਸਿਖਾਇਆ।
ਹਾਂਜੀ ਹਾਂਜੀ
ਤੇ ਸਰਦਾਰ ਭਾਊਵਾਲ ਵਾਲੇ ਬਾਪੂ, ਇਹ ਇਹਨਾਂ ਬਾਪੂ ਜੀ, ਇਹਨਾਂ ਦਾ ਮੈਂ ਨਾਮ ਭੁੱਲ ਗਿਆ, ਭਾਊਵਾਲ ਵਾਲੇ ਵਾਲਿਆਂ ਦਾ ਲੰਗਰ ਲਾਇਆ ਗੁਰੂ ਅਰਜਨ ਦੇਵ ਮਹਾਰਾਜ ਦਾ ਮਹਾਰਾਜ ਦਾ।
ਜੀ, ਉਹਨਾਂ ਲੰਗਰ ਲਾਇਆ ਹੋਣਾ।
ਇਹ ਮੈਨੂੰ ਰੱਬ ਤਰਸੀ ਵਿਚਾਰੇ ਇੱਥੇ ਸੱਦ ਲੈਂਦੇ ਆ, ਯਾਦ ਕਰ ਲੈਂਦੇ ਆ ਵੀ ਬਾਪੂ ਵੀ ਲੱਡੂ ਪੋਤੇ ਤੇ ਗੁਰੂ ਅਰਜਨ ਦੇਵ ਮਹਾਰਾਜ ਦਾ ਹਰ ਜਸ ਕਰਿਆ ਕਰ, ਵਿਆਹ ਮਹਾਰਾਜ ਦਾ ਬੋਲਿਆ ਕਰ, ਤੈਨੂੰ ਕੋਈ ਸੰਗਤ ਲੰਘਦੀ ਟੱਪਦੀ ਕੋਈ ਰੁਪਈਏ ਦਸ, ਕੋਈ ਦੋ ਰੁਪਈਏ ਵੀ ਹੌਸਲਾ ਵਧਾਈ ਕਰਿਆ ਕਰਨਗੇ।
ਜੀ।
ਤੇ ਹਾਂ ਹਾਂਜੀ,
ਸ਼ਬਦ ਸੁਣਾ ਦਿਓ ਬਾਬਾ ਜੀ, ਮੈਂ ਜਾਵਾਂਗਾ ਤੇ ਜ਼ਰੂਰ ਕੋਈ ਧਾਰਨਾ ਜਿੰਨੇ ਵੀ ਸੰਗਤ ਦੇਖ ਰਹੀ ਹੈ, ਤੇ ਤੁਸੀਂ ਸਿੱਖਿਆ ਵੀ ਪਰਿਵਾਰ ਦੇ ਕੋਲੋਂ ਹੀ ਦੱਸ ਰਹੇ ਹੋ, ਚਲੋ ਤੇ ਇਹ ਜ਼ਰੂਰ ਸੁਣਾ ਦਿਓ ਪਹਿਲਾਂ ਕੋਈ ਸ਼ਬਦ।
ਸੱਤ ਵਜੇ ਵਾਹਿਗੁਰੂ ਭਲਾ ਕਰੇ। ਸੱਤ ਬਚਨ। ਪਾਇਆ ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਪਾ ਲਿਆ। ਪਾਇਆ ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਪਾ ਲਿਆ।
ਦੇ ਪਾਣੀ ਕਟੋਰੇ ਵਿੱਚ ਦੁੱਧ ਪਾ ਲਿਆ। ਪਾਇਆ ਵਿੱਚ ਗੜਵੀ ਦੇ ਪਾਣੀ, ਕਟੋਰੇ ਵਿੱਚ ਦੁੱਧ ਪਾ ਲਿਆ।
ਵਾ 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 ਜੀ ਕਟੋਰੇ ਵਿੱਚ ਦੁੱਧ ਪਾ ਲਿਆ। ਵਾ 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 ਜੀ ਕਟੋਰੇ ਵਿੱਚ ਦੁੱਧ ਪਾ ਲਿਆ। ਪਾਇਆ ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਪਾ ਲਿਆ। ਪਾਇਆ ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਪਾ ਲਿਆ।
ਮੇਰੇ ਪਿਆਰੇ ਜੀ ਕਟੋਰੇ ਵਿੱਚ ਦੁੱਧ ਪਾ ਲਿਆ, ਵਾ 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 ਵਾ, ਕਟੋਰੇ ਵਿੱਚ ਦੁੱਧ ਪਾ ਲਿਆ। ਪਾਇਆ ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਪਾ ਲਿਆ। ਪਾਇਆ ਵਿੱਚ ਗੜਵੇ ਦੇ ਪਾਣੀ, ਕਟੋਰੇ ਵਿੱਚ ਦੁੱਧ ਪਾ ਲਿਆ। ਵਾਹਿਗੁਰੂ ਜੀ।
ਇਹ ਜਗਰਾਤੇ ਬਾਬਾ ਜੀ ਕਰਦੇ ਕਰਦੇ ਤੇ ਗੁਰੂ ਦਾ ਬਾਣਾ ਕਿਵੇਂ ਪਾ ਲਿਆ, ਇਹ ਵੀ ਜ਼ਰੂਰ ਦੱਸਿਓ। ਸਾਰਾ ਟੱਬਰ ਕੀ ਵੱਡੇ ਵਡੇਰੇ ਜਗਰਾਤੇ ਕਰਦੇ ਸੀ, ਤੁਸੀਂ ਬਾਣਾ ਪਾਇਆ, ਇਹ ਜ਼ਰੂਰ ਦੱਸਿਓ।
ਇਹ ਵੱਡੇ ਭਾਈ ਗੁਰੂ ਸਾਹਿਬ ਬਹਾਦਰ ਜੀ, ਇਹ ਬਾਣਾ ਜੀ ਇਸ ਕਰਕੇ ਸਾਡੇ ਜਿਹੜੇ ਸੇਸੋਂ ਸਰਪੰਚ ਸੀ ਕੋਟ ਬੁੱਢੇ ਵਾਲੇ, ਕਿਤੇ ਜਗਰਾਤੇ ਤੇ ਤਗੜੇ ਭਗਤ ਹੀ ਮੇਰੇ ਮੰਮੀ ਡੈਡੀ ਪੂਰੇ ਹੋਣ ਖਾਤਰ ਵੀ ਵੱਡੇ ਭਗਤ ਹੀ ਕਿਤੇ ਉਹਨਾਂ ਸੱਦ ਲਿਆ ਜਗਰਾਤੇ ਤੇ, ਕਿਤੇ ਕਿਤੇ ਨਾ ਸੱਦਿਆ।
ਜੀ ਜੀ ਅੱਛਾ ਜੀ।
ਤੇ ਮੈਂ ਸਿਰ ਤੇ ਦਸਤਾਰ ਬੰਨ ਕੇ ਵਾਜਾ ਲੈ ਕੇ ਨਾਲ ਆਪਣੇ ਬੇਟੇ ਨੂੰ ਆਡੇ ਵਾਲੇ ਗੁਰਦੁਆਰੇ ਆ ਜਾਣਾ। ਸਾਡੇ ਸ਼ੇਰ ਸੋਂ ਸਰਪੰਚ ਆ, ਸ਼ੇਰ ਸੋਂ ਸਰਪੰਚ ਆ, ਤੇ ਉਹਨੇ ਮੈਨੂੰ ਆਖਣਾ ਵੀ ਲੱਡੂ ਪੁੱਤ, ਕਿਤੇ ਤੈਨੂੰ ਤੇਰੇ ਚਾਚੇ ਲੈ ਜਾਂਦੇ ਆ, ਕਿਤੇ ਨਹੀਂ ਖੜਦੇ, ਤੇ ਪੁੱਤ ਤੂੰ ਅੰਮ੍ਰਿਤ ਛਕ ਕੇ ਕੇਸ ਰੱਖ ਲਾ ਸਿਰ ਤੇ ਤੇ ਜੂਲਾ ਰੱਖ ਲਾ, ਤੇ ਤੂੰ ਮਹਾਰਾਜ ਦੇ ਘਰ ਕੀਰਤਨ ਕਰਿਆ ਕਰ, ਮਹਾਰਾਜ ਦੇ ਅੰਮ੍ਰਿਤ ਛਕ ਕੇ ਤੇ ਮਹਾਰਾਜ ਦੇ ਲੜ ਲੱਗ ਜੋ। ਮੈਂ ਸ਼ੇਰ ਸੋਂ ਸਰਪੰਚ ਦਾ ਉੱਤਰ ਮੰਨ ਕੇ, ਮੇਰੇ ਪਿਓ ਵਰਗਾ ਹੀ ਮੇਰਾ ਚਾਚਾ ਜੀ ਵੀ ਹੈ, ਉਹਨਾਂ ਦੇ ਉਹਨਾਂ ਤੋਂ ਮੈਂ ਸਿੱਖਿਆ ਲਈ ਆ, ਉਹਨਾਂ ਦਾ ਮੈਂ ਪਰਨ ਮੰਨਿਆ, ਉਹਨਾਂ ਦਾ ਹੁਕਮ ਮੰਨ ਕੇ ਇੱਥੇ ਮੇਲਾ ਹੀ ਸਾਡੇ ਕੋਟ ਬੁੱਢੇ ਅੱਡੇ ਅੱਡੇ ਤੇ ਗੁਰਦੁਆਰੇ ਸਾਹਿਬ ਮਹਾਰਾਜ ਦੇ, ਇੱਥੋਂ ਮੈਂ ਅੰਮ੍ਰਿਤ ਛਕਿਆ, ਉਹਨਾਂ ਮੈਨੂੰ ਅੰਮ੍ਰਿਤ ਛਕਾਇਆ। ਤੇ ਮੇਰੇ ਘਰ ਦੀ ਗਈ ਸੀ ਨਰੇਗਾ ਦੇ ਕੰਮ ਤੇ, ਨਰੇਗਾ ਦਾ ਕੰਮ ਚੱਲਣ ਦਿਆ ਆ, ਬੱਚਾ ਵੀ ਮੇਰਾ ਨਾਲ ਗਿਆ ਸੀ ਉਹਦੇ। ਪਹਿਲਾਂ ਮੈਂ ਇਕੱਲੇ ਨਹੀਂ ਛਕਿਆ, ਤੇ ਜਦੋਂ ਅੰਮ੍ਰਿਤ ਅਮ, ਨਰੇਗਾ ਦੇ ਕੰਮ ਤੋਂ ਆ ਗਈ, ਮੁੜ ਕੇ ਫੇਰ ਮੇਲਾ ਆ ਗਿਆ, ਤੇ ਮੁੜ ਕੇ ਸਾਡੇ ਫੇਰ ਸਾਡੇ ਸਾਹਿਬ ਬਹਾਦਰ ਚਾਚਾ ਸ਼ੇਰ ਸੋਂ ਸਰਪੰਚ ਪਿੰਡ ਕੋਟ ਬੁੱਢੇ ਵਾਲੇ, ਉਹਨਾਂ ਨੇ ਸਾਨੂੰ ਮੇਰੇ ਘਰ ਦੀ ਦੇ ਨਾਲ, ਮੇਰੇ ਬੱਚੇ ਦੇ ਨਾਲ, ਮੇਰੀ ਗੁੜੀਆ ਦੇ ਨਾਲ ਫੇਰ ਮੈਨੂੰ ਦੂਰੀ ਯਾਰ ਉਹਨਾਂ ਨੇ ਅੰਮ੍ਰਿਤ ਛਕਾਇਆ, ਤੇ ਫਿਰ ਮੈਂ ਗੁਰੂ
ਘਰ ਦੇ ਘਰ ਦੇ ਹਾਲਾਤ ਵੀ ਕਿਹੋ ਜਿਹੇ ਨੇ, ਇਹ ਦੱਸਿਓ। ਘਰ ਦੇ ਹਾਲਾਤ ਕਿਸ ਤਰ੍ਹਾਂ ਦੇ, ਕਿਹੋ ਜਿਹੇ ਹਾਲਾਤਾਂ 'ਚ ਰਹਿ ਰਹੇ ਤੁਸੀਂ?
ਇਹ ਘਰ ਦੇ ਹਾਲਾਤ ਜੀ ਇਹੋ ਹੀ ਆ ਸਰ ਸਾਹਿਬ ਬਹਾਦਰ ਜੀ, ਦੋ ਮਰਲੇ ਥਾਂ ਏ, ਇੱਕ ਮਰਲੇ ਦੇ ਵਿੱਚ ਕੋਠਾ ਏ, ਤੇ ਕੋਠਾ ਵੀ ਮੇਰਾ ਗਰੀਬ ਦਾ ਬਾਲਿਆਂ ਤੇ ਆ, ਟੈਲਾਂ ਤੇ ਤੇ ਗਾਡਰਾਂ ਤੇ, ਕਿਸੇ ਨੇ ਬਾਂਹ ਨਹੀਂ ਜੀ ਫੜੀ।
ਕਿਸੇ ਨੇ ਬਾਂਹ ਨਹੀਂ ਫੜੀ। ਅੱਛਾ,
ਤੇ ਸੱਤ ਬਹਿ ਗਈ ਆ, ਮਿੱਟੀ ਮੀਂਹ ਪੈ ਪੈ ਕੇ ਖੁਰ ਗਈ ਆ ਤੇ ਗਾਡਰਾਂ ਨੂੰ ਜੰਗਾਲ ਪਿਆ, ਬਾਲਾ ਟੁੱਟਾ ਪਿਆ, ਟਾਈਲਾਂ ਵੀ ਲਮਕਣ ਦਈਆਂ। ਤੇ ਮੈਂ ਆਪਦੇ ਪਿੰਡ ਦੇ ਸਰਪੰਚ ਕੋਲੇ ਜਾ ਕੇ ਹੱਥ ਪੱਲਾ ਜੋੜਦਾ ਵੀ ਸਰਪੰਚ ਸਾਹਿਬ ਜੀ, ਹੋਰ ਤਕੜੇ ਬੰਦਿਆਂ ਤੇ ਤੁਸੀਂ ਕੋਠੇ ਪਾ ਦਿੰਦੇ ਜੀ ਤੇ ਮੇਰਾ ਗਰੀਬ ਦਾ ਕੋਠਾ ਪਾ ਦੇ। ਉਹ ਹਾਂ ਕਰ ਦਿੰਦਾ ਤੇ ਵੀ। ਹਾਂਜੀ,
ਹੋਰ ਸ਼ਬਦ ਕੋਈ ਮਹਾਰਾਜ ਦਾ ਜ਼ਰੂਰ, ਜਿੰਨੇ ਦਰਸ਼ਕ ਵੇਖ ਰਹੇ ਨੇ, ਕੋਈ ਧਾਰਨਾ ਕੋਈ ਦੱਸ ਕੇ ਵੀ ਕਿਹੜੀ ਪੜ੍ਹਨੀ ਹੈ ਜ਼ਰੂਰ, ਜਿੰਨੇ ਵੀ ਦੇਖ ਰਹੇ ਤਾਂ ਜੋ ਉਹਨਾਂ ਨੂੰ ਪਤਾ ਲੱਗ ਜੇ ਵੀ ਕਿਹੜੀ ਧਾਰਨਾ ਕੀ ਸੁਣਾਇਆ, ਜ਼ਰੂਰ ਸੁਣਾ ਦਿਓ।
ਸੱਤ ਵਜੇ ਸੱਤ ਸੱਤ ਸੱਤ। ਗੁਰੂ ਪਿਆਰੀ ਸਾਧ ਸੰਗਤ, ਕਿਉਂਕਿ ਗੁਰੂ ਮਹਾਰਾਜ ਦੇ ਬੱਚੇ ਇਹ ਧਾਰਨਾ ਲੱਗੇ ਆ ਪੜਨ ਕਲਗੀਧਰ ਮਹਾਰਾਜ ਦੀ। ਇਹ ਤੇ ਪੰਜ ਨੇ ਪਿਆਰੇ ਮੇਰੇ ਤੇ ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ। ਤੇ ਮਹਾਰਾਜ ਕਲਗੀਧਰ ਮਹਾਰਾਜ ਆਪਣੇ ਬੱਚੇ ਨੂੰ ਲੱਗੇ ਪੁੱਛਣ ਵੀ ਜਵਾਨਾ, ਵੀ ਤੇਰਾ ਨਗਰ ਕਿਹੜਾ ਏ, ਤੇਰੀ ਮਾਤਾ ਕਿਹੜੀ ਹੈ, ਤੇਰੀ ਮਾਤਾ ਕਿਹੜੀ ਹੈ ਤੇ ਤੇਰਾ ਪਿਤਾ ਜੀ ਕੌਣ ਹੈ, ਤੇ ਕਿੱਥੋਂ ਦੇ ਰਹਿਣ ਵਾਲੇ ਜੇ ਤੁਸੀਂ, ਤੇ ਕਿਹੜਾ ਤੁਹਾਡਾ ਨਗਰ ਏ ਤੇ ਕਿੱਥੇ ਤੁਹਾਡੇ ਨਾਨਕੇ ਆ। ਜੋ ਕਲਗੀਧਰ ਮਹਾਰਾਜ ਨੂੰ ਉਹਨੇ ਗੁਰੂ ਮਹਾਰਾਜ ਦੇ ਬੱਚੇ ਨੇ, ਕਲਗੀਧਰ ਮਹਾਰਾਜ ਦੇ ਬੱਚੇ ਨੇ ਉੱਤਰ ਦਿੱਤਾ, ਮਹਾਰਾਜ ਮਹਾਰਾਜ ਜੀ ਅਨੰਦਪੁਰ ਸਾਹਿਬ ਮਹਾਰਾਜ ਦੇ ਅਸੀਂ ਵਾਸੀ ਹਾਂ, ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਜੱਦੀ ਪੁਰਖੀ ਰਹਿਣ ਵਾਲੇ ਹਾਂ ਤੇ ਗੁਰੂ ਕੇ ਲਾਹੌਰ ਸਾਡੇ ਨਾਨਕੇ ਨੇ, ਤੇ ਮਾਤਾ ਜੀ ਮਾਤਾ ਗੁਜਰ ਕੌਰ ਉਹ ਸਾਡੇ ਮਾਤਾ ਜੀ ਨੇ, ਤੇ ਮਾਤਾ ਜੀ ਮਾਤਾ ਸਾਹਿਬ ਕੌਰ ਉਹ ਵੀ ਸਾਡੇ ਮਾਤਾ ਜੀ ਨੇ। ਤੇ ਅਨੰਦਪੁਰ ਸਾਹਿਬ ਮਹਾਰਾਜ ਦੇ ਅਸੀਂ ਵਾਸੀ ਹਾਂ ਤੇ ਗੁਰੂ ਕੇ ਲਾਹੌਰ ਸਾਡੇ ਨਾਨਕੇ ਨੇ। ਤੇ ਇੱਥੇ ਕਿੱਦਾਂ ਕਿੱਦਾਂ ਮਹਾਰਾਜ ਦੇ ਬੱਚੇ ਧਾਰਨ ਮਹਾਰਾਜ ਦੀ ਪੜ੍ਹਦੇ ਨੇ। ਇਹ ਤਾਂ ਪੰਜ ਨੇ ਪਿਆਰੇ ਮੇਰੇ ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ, ਇਹ ਤਾਂ ਪੰਜ ਨੇ ਪਿਆਰੇ ਮੇਰੇ ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ। ਇਹ ਤਾਂ ਪੰਜ ਨੇ ਪਿਆਰੇ ਮੇਰੇ ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ, ਇਹ ਤਾਂ ਪੰਜ ਨੇ ਪਿਆਰੇ ਮੇਰੇ ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ।
ਪੰਜ ਨੇ ਪਿਆਰੇ ਮੇਰੇ, ਜਿਨ੍ਹਾਂ ਨੂੰ ਮੈਂ ਗੁਰੂ ਤਾਰਿਆ।
ਮੇਰੇ ਪਿਆਰੇ ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ, ਮੇਰੇ ਪਿਆਰੇ ਜੀ ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ। ਇਹ ਤਾਂ ਪੰਜ ਨੇ ਪਿਆਰੇ ਮੇਰੇ ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ। ਇਹ ਤਾਂ ਪੰਜ ਨੇ ਪਿਆਰੇ ਮੇਰੇ ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ। ਇਹ ਤਾਂ ਪੰਜ ਨੇ ਪਿਆਰੇ ਮੇਰੇ ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ। ਇਹ ਤਾਂ ਪੰਜ ਨੇ ਪਿਆਰੇ ਮੇਰੇ ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ। ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ। ਵਾਹਿਗੁਰੂ ਜੀ।
ਬਾਬਾ ਜੀ, ਕਿਵੇਂ ਦੀ ਮਦਦ ਹੋ ਜੇ ਤੁਹਾਡੀ? ਜਿੰਨੇ ਵੀ ਦੇਖ ਰਹੇ ਨੇ ਉਹ ਸੋਚਣ ਕਿ ਹੁਣ ਬਾਬੇ ਅਹ, ਨੇ ਬਾਣਾ ਤੇ ਪਾਇਆ ਵੀਰ ਨੇ, ਇਹਨਾਂ ਨੂੰ ਘਰ ਵੀ ਗਰੀਬ ਹੈ ਤਾਂ ਅੰਗਹੀਣ ਵੀ ਜੇ ਤੁਸੀਂ ਇੱਥੋਂ ਉਠਾ ਕੇ ਘਰੇ ਅਹ, ਕੋਈ ਤੁਹਾਡਾ ਕੋਈ ਤੁਹਾਡੀ ਹੈਲਪ ਕਿਸ ਤਰ੍ਹਾਂ ਦੀ ਹੋ ਜੇ, ਕਿਸ ਤਰ੍ਹਾਂ ਦੀ ਤੁਹਾਡੀ ਮਦਦ ਸਹਾਇਤਾ ਹੋ ਜੇ ਕਿ ਜਿਹਦੇ ਨਾਲ ਆਹ ਸੜਕ ਤੇ ਬਹਿਣ ਨਾਲੋਂ ਕਿਸੇ ਗੁਰੂ ਘਰ 'ਚ ਸੇਵਾ ਮਿਲ ਜੇ ਤਾਂ ਘਰ ਦਾ ਗੁਜ਼ਾਰਾ ਚੱਲ ਜੇ। ਕੀ ਅਪੀਲ ਹੈ, ਕਿਵੇਂ ਦੀ ਮਦਦ ਹੋ ਜੇ? ਜਿੰਨੇ ਵੀ ਦੇਖ ਰਹੇ ਨੇ ਉਹਨਾਂ ਨਾਲ ਤੁਸੀਂ ਆਪਣੀ ਅਪੀਲ, ਆਪਣੀ ਤੁਸੀਂ ਉਹਨਾਂ ਨੂੰ ਅਹ, ਜਿਹੜੀ ਆ ਆਵਾਜ਼, ਤੁਹਾਡੀ ਗੱਲ ਤੁਸੀਂ ਆਪਣੀ ਰੱਖ ਸਕਦੇ
ਇਹ ਸਾਹਿਬ ਬਹਾਦਰ ਜੀ, ਮੇਰੀ ਮਦਦ ਇਸ ਤਰ੍ਹਾਂ ਦੀ ਹੋ ਜੇ, ਮੈਂ ਦੋਵੇਂ ਹੱਥ ਜੋੜ ਕੇ ਸਾਹਿਬ ਬਹਾਦਰ ਜੀ ਮੈਂ ਤੁਹਾਨੂੰ ਵੀ ਕਹਿਣਾ, ਸਾਰੀ ਸੰਗਤ ਨੂੰ ਕਹਿਣਾ, ਇਹੋ ਜੀ ਮੇਰੀ ਮਦਦ ਹੋ ਜੇ ਗਰੀਬ ਦੀ ਵੀ ਜਿਹੜਾ ਮੇਰਾ ਦੋ ਮਰਲੇ ਥਾਂ ਨਾ ਬੈਠ ਤੇ ਤੇ ਕਿਸੇ ਨੇ ਵੀ ਨਹੀਂ ਰਹਿਣਾ।
ਜੀ। ਹੱਥ ਵਿਖਾ ਦਿਓ ਆਪਣਾ।
ਜਦੋਂ ਮਹਾਰਾਜ ਦੇ ਘਰੋਂ ਸੱਦਾ ਆ ਗਿਆ ਉਦੋਂ ਜੀ ਜਾਣਾ ਪੈਣਾ।
ਜੀ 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 ਜਾਣਾ।
ਇਹ ਮਦਦ ਮੇਰੀ ਇਹੋ ਜੀ ਹੋ ਜੇ ਵੀ ਜਿਹੜਾ ਦੋ ਮਰਲੇ ਥਾਂ ਨਾ ਉੱਥੇ ਮੈਨੂੰ ਰਾਹ ਨਹੀਂ ਹੈਗਾ ਕਿਸੇ ਪਾਸੇ ਵੀ ਸੜਕ ਦੇ ਉੱਤੇ ਚੜ੍ਹਨ ਵਾਸਤੇ। ਮਦਦ ਮੇਰੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ ਵੀ ਉੱਥੋਂ ਮੈਨੂੰ ਕਿਤੇ ਰੋਡ ਤੇ ਮੇਰੀ ਕੋਠਾ ਪੈ ਜੇ, ਸੋਹਣਾ ਲੈਂਟਰ ਲੂੰਟਰ ਪੈ ਜੇ ਤੇ ਮੈਂ ਸਹਾਇਤਾ ਜੇ ਮੈਂ ਰੋਡ ਤੇ ਆ ਜਾ ਤੇ ਸੋਚ ਦੇ ਵਿੱਚ ਪੈ ਜਾ।
ਸਹਾਇਤਾ।
ਉੱਥੇ ਜੀ ਇਹ ਗੱਲ ਆ ਵੀ ਕੋਠਾ ਮੇਰਾ ਡਿੱਗਣ ਵਾਲਾ, ਵੀ ਟੈਲਾਂ ਠਾਹ ਲਮਕਣ ਦਈਆਂ, ਛੱਤ ਵੀ ਬਹਿ ਗਈ ਆ ਤੇ ਲਿਫਾਫਾ ਮੈਂ ਪਾਈ ਬੈਠਾ। ਤੇ ਮੈਨੂੰ ਜਦੋਂ ਮੈਂ ਇੱਥੇ ਆ ਗਿਆ ਰੋਡ ਦੇ ਉੱਤੇ ਤੇ ਇਹ ਮੇਰਾ ਬੱਚਾ ਵਾ ਸਵਾ ਲੱਖ ਆ, ਤੇ ਇਹ ਆਪਦਾ ਵੀ ਚੰਗਾ ਆਪਦਾ ਆ ਰਹਿਣ ਬਹਿਣ ਦਾ ਪਈ।
ਅੱਛਾ, ਇਹ ਵੀ ਤੁਹਾਡੇ ਨਾਲ ਹੀ ਹੁੰਦਾ?
ਆ ਹਾਂ, ਇਹ ਵੀ।
ਇਹਦਾ ਨਾਮ ਕੀ ਹੈ ਬਾਬਾ ਜੀ?
ਇਹ ਇਹਦਾ ਨਾਂ ਜੀ ਜੱਗਾ ਸਿੰਘ।
ਜੱਗਾ ਸਿੰਘ।
ਹਾਂ, ਪੜ੍ਹਾਈ ਕੀਤੀ ਆ ਤੇ ਬਾਬਿਆਂ ਤੋਂ ਸੰਖਿਆ ਲੈਂਦਾ ਪਾਠ, ਤਾਂ ਸਰ ਜਾਈਦਾ ਕੀਰਤਨ ਕਰਨ ਮਹਾਰਾਜ ਦੇ ਘਰ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ।
ਉੱਥੇ ਬਾਬੇ ਨੂੰ।
ਚਲੋ ਕੋਈ ਕੋਈ ਫੋਨ ਨੰਬਰ ਹੈਗਾ ਜਿਹੜਾ ਕੋਈ ਸੰਪਰਕ ਕਰੇ, ਕੋਈ ਤੁਹਾਡੀ ਸਹਾਇਤਾ ਕਰਦੇ?
ਹਾਂ ਹਾਂ, ਇਹ ਇਹ ਫੋਨ ਨੰਬਰ
ਅਹ ਕਿੰਨਾ ਨੰਬਰ ਹੈ ਜੀ?
ਉਨਾਨਵੇਂ ਛੇ ਤਿਰਾਸੀ ਤੀਹ ਪੰਜ ਤਿਹੱਤਰ ਪਾਸ਼ੋ।
ਉੱਚੀ ਬੋਲਦੇ ਇੱਕ ਵਾਰ।
ਉੱਚੀ ਇੱਕ
ਉਨਾਨਵੇਂ ਛੇ ਤਿਰਾਸੀ ਤੀਹ ਪੰਜ ਤਿਹੱਤਰ।
ਠੀਕ ਹੈ, ਜਾਂਦੇ ਜਾਂਦੇ ਕੋਈ ਛੋਟੀ ਧਾਰਨਾ, ਕੋਈ ਸ਼ਬਦ ਜ਼ਰੂਰ ਸੁਣਾ ਦਿਓ ਜੀ।
ਸੱਤ ਬਚਨ। ਲਓ ਸਰਦਾਰ ਜੀ, ਲਓ ਜੀ ਗੁਰੂ ਪਿਆਰੀ ਸਾਧ ਸੰਗਤ, ਕਲਗੀਧਰ ਮਹਾਰਾਜ ਨੂੰ ਸੰਤ ਬਾਬਾ ਅਜੀਤ ਸਿੰਘ ਕਹਿਣ ਲੱਗੇ, ਇਹ ਪਿਤਾ ਜੀ, ਇਹ ਬਗਾਨੀਆਂ ਮਾਵਾਂ ਨੇ ਤੁਹਾਨੂੰ ਤਾਨੇ ਮਰੋੜੇ ਦੇਣੇ ਨੇ।
ਜੀ ਜੀ।
ਬਗਾਨੀਆਂ ਮਾਵਾਂ ਨੇ ਇਹ ਕਹਿਣਾ ਵੀ ਕਲਗੀਧਰ ਮਹਾਰਾਜ ਨੇ ਆਪਣੇ ਲਾਲ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਬਚਾ ਕੇ ਰੱਖੇ ਆ ਤੇ ਬਗਾਨੀਆਂ ਮਾਵਾਂ ਦੇ ਪੁੱਤਰ ਮਹਾਰਾਜ ਨੇ ਸ਼ਹੀਦ ਕਰਵਾ ਦਿੱਤੇ ਆ। ਤੇ ਮਹਾਰਾਜ ਕਿਉਂਕਿ ਸਾਨੂੰ ਇਹ ਮਹਾਰਾਜ ਜੀ ਆਗਿਆ ਦੋ, ਇਹ ਦੁਸ਼ਮਣਾਂ ਦੇ ਨਾਲ ਜਾ ਕੇ ਲੜੀਏ, ਜੰਗ ਯੁੱਧ ਕਰੀਏ, ਅਸੀਂ ਭਰਾਵਾਂ ਦੇ ਨਾਲ ਜਾ ਕੇ ਲੜੀਏ, ਜੰਗ ਯੁੱਧ ਲਈ ਕਰੀਏ, ਭਰਾਵਾਂ ਦੇ ਨਾਲ ਰਲ ਕੇ ਦੁਸ਼ਮਣਾਂ ਤੋਂ ਜਾ ਕੇ ਬਦਲਾ ਲਈਏ। ਤੇ ਕਲਗੀਧਰ ਮਹਾਰਾਜ ਕਹਿਣ ਲੱਗੇ, ਕਲਗੀਧਰ ਮਹਾਰਾਜ ਕਹਿਣ ਲੱਗੇ ਵੀ ਜੀਤ ਸਿੰਘਾ ਤੂੰ ਕੀ ਕਹਿਣਾ? ਉਹਨੇ ਆਖਿਆ ਪਿਤਾ ਜੀ ਮੈਂ ਜੋ ਕਹਿਣਾ ਕਹਿਤਾ ਵਾ। ਤੇ ਕਿੱਦਾਂ ਕਿੱਦਾਂ ਇਹ ਕਲਗੀਧਰ ਮਹਾਰਾਜ ਆਪਣੇ ਇਹ ਜੀਤ ਸਿੰਘ ਨੂੰ ਆਗਿਆ ਦਿੰਦੇ ਨੇ। ਇਹ ਦਿਓ ਆਗਿਆ ਪਿਤਾ ਜੀ ਮੈਨੂੰ ਜੰਗ ਵਿੱਚ ਜੂਝ ਕੇ ਮਰਾਂ, ਦਿਓ ਆਗਿਆ ਪਿਤਾ ਜੀ ਮੈਨੂੰ ਜੰਗ ਵਿੱਚ ਜੂਝ ਕੇ ਮਰਾਂ।
ਮੈਂ ਜੰਗ ਵਿੱਚ ਜੂਝ ਕੇ ਮਰਾਂ, ਦਿਓ ਆਗਿਆ ਪਿਤਾ ਜੀ ਮੈਨੂੰ ਜੰਗ ਵਿੱਚ ਜੂਝ ਕੇ ਮਰਾਂ।
ਦਿਓ ਆਗਿਆ ਬਾਪੂ ਜੀ ਮੈਨੂੰ ਜੰਗ ਵਿੱਚ ਜੂਝ ਕੇ ਮਰਾਂ, ਦਿਓ ਆਗਿਆ ਪਿਤਾ ਜੀ ਮੈਨੂੰ ਜੰਗ ਵਿੱਚ ਜੂਝ ਕੇ ਮਰਾਂ। ਮੇਰੇ ਪਿਆਰੇ ਜੰਗ ਵਿੱਚ ਜੂਝ ਕੇ ਮਰਾਂ, ਮੇਰੇ ਬਾਪੂ ਜੀ ਜੰਗ ਵਿੱਚ ਜੂਝ ਕੇ ਮਰਾਂ।
ਦਿਓ ਆਗਿਆ ਪਿਤਾ ਜੀ ਮੈਨੂੰ ਗੰਗ ਵਿੱਚ ਜੂਝ ਕੇ ਮਰਾਂ, ਦਿਓ ਆਗਿਆ ਪਿਤਾ ਜੀ ਮੈਨੂੰ ਗੰਗ ਵਿੱਚ ਜੂਝ ਕੇ ਮਰਾਂ। ਵਾਹਿਗੁਰੂ ਜੀ।
ਬਹੁਤ ਧੰਨਵਾਦ ਜੀ, ਬਹੁਤ ਬਹੁਤ। ਸੋ ਕਾ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਸੋ ਜਿੰਨੇ ਵੀ ਦੇਖ ਰਹੇ ਨੇ ਅਹ ਦੋਸਤੋ, ਅਹ ਇਹ ਨਾ ਦੇਖਿਓ ਕਿ ਅਹ ਬਾਬੂ ਨੇ ਸੁਰ ਕਿਹੜਾ ਲਾਇਆ, ਉਹਨੇ ਹਾਰਮੋਨੀਅਮ ਦਾ ਕਿਹੜਾ ਬਟਨ ਨੱਪਣਾ ਸੀ, ਕਿਹੜਾ ਨਹੀਂ ਨੱਪਿਆ, ਉਹਦੇ ਅਹ ਪੁੱਤਰ ਨੇ ਢੋਲਕੀ ਕਿਹੋ ਜਿਹੀ ਵਜਾਈ, ਕਿਹੋ ਜਿਹੀ ਵਜਾਉਣੀ ਚਾਹੀਦੀ ਸੀ। ਵਿਦਵਾਨ ਨਾ ਬਣਿਓ ਤੇ ਇਹਨਾਂ ਦੀ ਮਦਦ ਕਰਨ ਵਾਲੇ ਪਾਸੇ ਜਾਇਓ, ਕਿਉਂਕਿ ਸੜਕ ਤੇ ਬੈਠੇ ਨੇ। ਸੜਕ ਤੇ ਬੈਠ ਕੇ ਇੱਕ ਕਹਿ ਸਕਦੇ ਆ ਇੱਥੇ ਲੰਗਰ ਲੱਗਾ ਹੋਇਆ, ਕਿਉਂਕਿ ਅੱਜ ਮੱਸਿਆਂ ਦਾ ਪਵਿੱਤਰ ਦਿਹਾੜਾ ਹੈ। ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮੱਸਿਆਂ ਜਿਹੜੀ ਆ ਮ- ਅ ਲੱਗਦੀ ਹੈ ਔਰ ਸੰਗਤ ਜਿਹੜੀ ਹੈ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੁੰਦੀ ਹੈ।
ਗੁਰੂ ਅਰਜਨ ਦੇਵ ਸਾਹਿਬ।
ਰੂਟੀਨ ਦੀ ਤਰ੍ਹਾਂ ਵੀ ਸੰਗਤ ਨ- ਅ, ਨਤਮਸਤਕ ਹੁੰਦੀ ਹੈ। ਇੱਥੇ ਇਹਨੇ ਅ, ਅਸੀਂ ਅ, ਲੰਘ ਰਹੇ ਸੀ ਤਾਂ ਅਸੀਂ ਅ, ਦੇਖਿਆ ਬਾਬਾ ਜੀ ਦੇ ਹਾਲਾਤ ਦੇਖੇ, ਅ, ਹੱਥ ਨੂੰ ਵੀ ਪੋਲੀਆ ਹੋਇਆ ਹੈ, ਲੱਤ ਨੂੰ ਵੀ ਹੋਇਆ, ਤਾਂ ਆਪਣੇ ਅ, ਪੁੱਤਰ ਦੇ ਨਾਲ ਬੈਠ ਕੇ ਕਿਵੇਂ ਦਸ ਦਸ ਵੀਹ ਵੀਹ ਰੁਪਏ ਇਕੱਠੇ ਕਰਨ ਵਾਲੀ ਗੱਲ ਸੀ। ਸੋ ਇੱਥੋਂ ਇਹਨਾਂ ਨੂੰ ਅਠਾਈਏ ਰੋਡ ਤੋਂ ਤਾਂ ਕਿਸੇ ਗੁਰੂ ਘਰ ਦੇ ਵਿੱਚ ਜਿਹੜਾ ਕਿ ਐਸੇ ਤਰ੍ਹਾਂ ਬੈਠ ਕੇ ਕੋਈ ਕੀਰਤਨ ਕਰ ਸਕਣ, ਵਾਹਿਗੁਰੂ ਵਾਹਿਗੁਰੂ ਕਰ ਸਕਣ, ਤਾਂ ਇਹਨਾਂ ਦੀ ਹੈਲਪ ਕਰੀਏ। ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।